ਡੈਵੀ ਦਾ ਆਇਆ ਸੀ ਰਿਜ਼ਲਟ ਤੇ ਡੈਵੀ ਦੇ ਇੱਧਰ ਮਤਲਬ ਜਿਵੇਂ ਡਿਗਰੀ ਦਿੰਦੇ ਉਵੇਂ ਕੱਪੜੇ ਜਿਹੇ ਪਾ ਕੇ ਇਹਦੀਆਂ ਫਿਕਸ ਕਰ ਲਈਆਂ ਸੀ। ਤੇ ਘਰੇ ਆ ਕੇ ਮੈਨੂੰ ਕਹਿੰਦਾ, ਮੰਮਾ ਮੈਂ ਤਾਂ ਥਰਡ ਪੋਜੀਸ਼ਨ ਤੇ ਆਇਆ ਗਾ। ਤੇ ਪਰ ਮੈਨੂੰ ਜਦੋਂ ਬਾਅਦ ਚ ਪਤਾ ਲੱਗਿਆ ਵੀ ਤਾਂ ਫਸਟ ਡਿਵੀਜ਼ਨ ਚ ਪਾਸ ਹੋਇਆ ਤਾਂ ਬੜੀ ਖੁਸ਼ੀ ਹੋਈ, ਕਿਉਂਕਿ ਬੱਚੇ ਚਲੋ ਮਿਹਨਤ ਕਰਦੇ ਨੇ ਜੀ, ਮਿਹਨਤ ਦਾ ਮੁੱਲ ਪੈ ਜਾਂਦਾ। ਤਾਂ ਇੱਧਰ ਮੇਰੇ ਜਾਂਦਾ ਹੋਇਆ ਰੰਗ ਵੀ ਲਗਾ ਗਿਆ ਸੀਗਾ ਡੈਵੀ। ਤੇ ਉਸ ਤੋਂ ਬਾਅਦ ਮੈਂ ਡੈਡੀ ਨੂੰ ਦਿਖਾਇਆ ਜੀ, ਮੈਂ ਕਿਹਾ ਲਓ ਡੈਡੀ ਤੁਸੀਂ ਵੀ ਦੇਖ ਲਓ ਜੀ। ਤੇ ਡੈਵੀ ਮੈਨੂੰ ਕਹਿ ਰਿਹਾ ਸੀ, ਮੰਮਾ ਅੱਜ ਮੈਨੂੰ ਕੀ ਬਣਾ ਕੇ ਦਿਓਗੇ? ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਜਿਹੜੀ ਤੁਸੀਂ ਕਹੋਗੇ ਚੀਜ਼ ਉਹੀ ਬਣਾ ਦੇ। ਮੈਨੂੰ ਕਹਿੰਦਾ ਮੈਂ ਬਰਫੀ ਖਾਣੀ, ਤੇ ਮੈਂ ਕਿਹਾ ਚਲੋ ਫਿਰ ਛੇਤੀ ਛੇਤੀ ਬਣਾ ਦਿੰਦੇ ਹਾਂ ਜੀ। ਇੱਧਰ ਆਪਾਂ ਲਈ ਹੈ ਜੀ ਅੱਧੀ ਕੌਲੀ ਦੁੱਧ ਦੀ, ਤੇ ਇੱਧਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਸਵਾਦ ਅਨੁਸਾਰ ਖੰਡ, 2-3 ਚਮਚ ਆਪਾਂ ਪਾਏ ਨੇਗੇ। ਤੇ ਹੁਣ ਆਪਾਂ 2 ਚਮਚ ਹੀ ਪਾਵਾਂਗੇ ਜੀ ਇਹਦੇ ਵਿੱਚ ਦੇਸੀ ਘਿਓ ਦੇ। ਇਹ ਆਪਾਂ ਕੋਈ ਵੀ ਪਾ ਸਕਦੇ, ਪਰ ਜੇ ਬੱਚੇ ਲਈ ਬਣਾ ਰਹੇ ਤਾਂ ਦੇਸੀ ਘਿਓ ਸਭ ਤੋਂ ਵਧੀਆ ਜੀ। ਇੱਧਰ ਆਪਾਂ ਲਈਏ ਜੀ ਇੱਕ ਕੌਲੀ ਮਿਲਕ ਪਾਊਡਰ ਦੀ। ਜੇਕਰ ਆਪਾਂ ਇੱਕ ਕੌਲੀ ਪਾ ਰਹੇ ਤਾਂ ਅੱਧੀ ਕੌਲੀ ਆਪਾਂ ਇਹਦੇ ਵਿੱਚ ਦੁੱਧ ਦੀ ਪਾਵਾਂਗੇ, ਜਿਵੇਂ ਕਿ ਮੈਂ ਪਹਿਲਾਂ ਪਾਈ ਆ। ਤੇ ਹੁਣ ਇਹਨਾਂ ਚਾਰੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਜਿਹੜਾ ਆਪਣਾ ਗੈਸ ਆ ਉਹ ਬਿਲਕੁਲ ਲੋ ਤੇ ਹੀ ਹੋਣਾ ਚਾਹੀਦਾ ਗਾ, ਕਿਉਂਕਿ ਜੇਕਰ ਆਪਾਂ ਇਹਨੂੰ ਮਤਲਬ ਜਿਹੜੀ ਇਹਦੀ ਆਂਚ ਆ ਉਹ ਫੁੱਲ ਤੇ ਕਰਤੀ ਤੇ ਸਾਰਾ ਕੁਝ ਮੱਚ ਸਕਦਾ ਗਾ ਤੇ ਵਿੱਚੋਂ ਮਤਲਬ ਮੱਚੇ ਦੀ ਖੁਸ਼ਬੂ ਜਿਹੀ ਆਉਣ ਲੱਗ ਜੂਗੀ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਜਾਣਾ ਗਾ। ਇੱਕ ਮਿੰਟ ਵੀ ਆਪਾਂ ਮਤਲਬ ਜਿਹੜੀ ਕੜਛੀ ਆ ਉਹ ਹਿਲਾਉਣੀ ਬੰਦ ਨਹੀਂ ਕਰਨੀ, ਕਿਉਂਕਿ ਇਹ ਨਾਲ ਦੀ ਨਾਲ ਹੀ ਮੱਚ ਜਾਂਦਾ, ਕਿਉਂਕਿ ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਵੀ ਖੋਏ ਵਰਗਾ ਹੀ ਬਣ ਜਾਂਦਾ ਗਾ। ਤੇ ਫਿਰ ਇਹਦੇ ਮੱਚਣ ਦੇ ਜਿਹੜੇ ਡਰ ਮਤਲਬ ਚਾਂਸ ਉਹ ਜ਼ਿਆਦਾ ਹੁੰਦੇ ਨੇ। ਤੇ ਇਹਦੇ ਵਿੱਚ ਆਪਾਂ ਪਾਤਾ ਸੀ ਜੀ ਅੱਧਾ ਚਮਚ ਇਲਾਇਚੀ ਪਾਊਡਰ। ਇਹਦੇ ਨਾਲ ਜਿਹੜਾ ਫਲੇਵਰ ਆ ਉਹ ਵੀ ਵਧੀਆ ਆ ਜਾਂਦਾ ਜੀ, ਤੇ ਮਤਲਬ ਜਿਹੜੀ ਆਪਣੀ ਬਰਫੀ ਉਹ ਵੀ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੀ ਹੈ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਹਿਲਾ ਰਹੀ ਸੀਗੀ। ਮੈਂ ਕਹਿ ਰਹੀ ਸੀ ਜੀ ਕਲਾਕੰਦ ਤਾਂ ਬਣਾਉਣੀ ਆ, ਪਰ ਇਹਦੇ ਵਿੱਚ ਆਪਾਂ ਨਿੰਬੂ ਹੀ ਮਤਲਬ ਥੋੜ੍ਹਾ ਜਿਹਾ ਲਿਆ ਗਾ, ਕਿਉਂਕਿ ਇੱਕ ਨਿੰਬੂ ਹੀ ਪਿਆ ਸੀਗਾ ਵੀ ਹੋਰ ਹੈ ਨਹੀਂ ਸੀਗਾ। ਉਹ ਵੀ ਮਤਲਬ ਵੀ ਉਹਦੇ ਚੋਂ ਰਸ ਥੋੜ੍ਹਾ ਜਿਹਾ ਨਿਕਲਿਆ ਸੀ। ਮੈਂ ਕਹਿ ਰਹੀ ਸੀ ਚਲੋ ਦੇਖੀ ਜਾਊਗਾ, ਇਸ ਨਾਲ ਬਣ ਜੂਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਜਾਣਾ ਜੀ, ਕਿਉਂਕਿ ਇਹ ਹੇਠ ਲੱਗ ਨਾ ਜਾਵੇ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਗਾੜਾ ਵੀ ਕਰਨਾ ਗਾ, ਉਸ ਤੋਂ ਬਾਅਦ ਹੀ ਨਿੰਬੂ ਦਾ ਰਸ ਪਾਉਣਾ ਗਾ। ਮੈਂ ਵਾਰੀ ਵਾਰੀ ਹਿਲਾ ਵੀ ਰਹੀ ਸੀ, ਮੈਂ ਕਿਹਾ ਜਲਦੀ ਜਲਦੀ ਗਾੜ੍ਹੀ ਹੋ ਜੇ, ਕਿਉਂਕਿ ਗਾੜ੍ਹੀ ਹੋਣ ਤੋਂ ਬਾਅਦ ਹੀ ਆਸੇ ਪਾਸੇ ਤੋਂ ਆਪਾਂ ਲਾਹ ਲੈਣਾ ਗਾ ਵੀ ਜਿਹੜੇ ਮਤਲਬ ਵੀ ਆਪਾਂ ਵਿਚਕਾਰ ਵਿਚਕਾਰ ਤਾਂ ਹਿਲਾ ਰਹੇ ਹਾਂ, ਆਸੇ ਪਾਸੇ ਤੋਂ ਵੀ ਇਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਪੱਕ ਜਾਵੇ ਤੇ ਇੱਕ ਗਾੜ੍ਹਾ ਜਿਹਾ ਮਤਲਬ ਪੇਸਟ ਬਣ ਕੇ ਤਿਆਰ ਹੋ ਜੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ, ਮੈਂ ਲਿਆ ਸੀ ਜੀ ਨਿੰਬੂ, ਇਹ 'ਚੋਂ ਆਪਾਂ ਥੋੜ੍ਹੀਆਂ ਜਿਹੀਆਂ ਬੂੰਦਾਂ ਨਿਕਲੀਆਂ ਸੀ ਨਿੰਬੂ ਦੇ ਰਸ ਦੀਆਂ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਥੋੜ੍ਹੀ ਜਿਹੀ ਦਾਣੇਦਾਰ ਜਿਹੀ ਹੋ ਗਈ। ਤੇ ਮੈਂ ਕਹਿ ਰਹੀ ਸੀ ਜੀ ਇਹ ਤਾਂ ਪੂਰੀ ਮਤਲਬ ਵੀ ਦਾਣੇਦਾਰ ਤਾਂ ਹੋਈ ਨਹੀਂ, ਕਿਉਂਕਿ ਇੱਕ ਨਿੰਬੂ ਸੀ ਇਹਦੇ ਵਿੱਚ ਅੱਧਾ ਹੀ ਨਿਚੋੜਿਆ ਸੀਗਾ। ਮੈਂ ਹੁਣ ਕਹਿ ਰਹੀ ਸੀਗੀ, ਮੈਂ ਕਿਹਾ ਚਲੋ ਅੱਧਾ ਕੱਪ ਹੋਰ ਪਾ ਲਾਂਗੇ, ਕਿਉਂਕਿ ਇਹ ਘੱਟ ਹੀ ਦਾਣੇਦਾਰ ਜਿਹੀ ਲੱਗਦੀ ਹੈਗੀ। ਦਾਣੇਦਾਰ ਇੱਕ ਕਲਾਕੰਦ ਜਿਹੀ ਬਣਾਉਣ ਦੀ ਸੋਚ ਰਹੇ ਸੀਗੇ, ਪਰ ਨਿੰਬੂ ਥੋੜ੍ਹੇ ਦੇ ਕਰਕੇ ਪ੍ਰੋਪਰ ਕਲਾਕੰਦ ਨਹੀਂ ਬਣੀ। ਤੇ ਉਸ ਤੋਂ ਬਾਅਦ ਮੈਂ ਕਹਿ ਰਹੀ ਸੀ, ਮੈਂ ਕਿਹਾ ਚਲੋ ਅੱਧਾ ਕੁ ਨਿੰਬੂ ਹੋਰ ਪਾ ਕੇ ਦੇਖਦੇ ਹਾਂ ਜੀ, ਕੀ ਪਤਾ ਵਧੀਆ ਬਣ ਜੇ। ਤੇ ਇੱਧਰ ਫਿਰ ਮੈਂ ਜਿਹੜਾ ਅੱਧਾ ਨਿੰਬੂ ਰੱਖਿਆ ਸੀ ਜੀ, ਉਹ ਆਪਾਂ ਇਹਦੇ ਵਿੱਚ ਨਿਚੋੜ ਲਿਆ ਸੀਗਾ ਬੀਜ ਬੂਜ ਕੱਢ ਕੇ। ਤੇ ਇਹ ਇਹਦੇ ਵਿੱਚੋਂ ਵੀ ਥੋੜ੍ਹੀਆਂ ਜਿਹੀਆਂ ਬੂੰਦਾਂ ਹੀ ਨਿਕਲੀਆਂ। ਮੈਂ ਕਹਿ ਰਹੀ ਸੀ ਜੀ ਓਹੋ ਅੱਜ ਤਾਂ ਕਲੋਲ ਹੀ ਹੋਈ ਜਾਂਦੀ ਹੈਗੀ। ਮੈਂ ਕਿਹਾ ਚਲੋ ਜੇਕਰ ਜਿੰਨਾ ਕੁ ਮਤਲਬ ਵੀ ਵਧੀਆ ਬਣਿਆ ਓਨਾ ਕੁ ਆਪਾਂ ਚੱਲ ਇਹਨੂੰ ਪਾ ਲੈਂਦੇ ਹਾਂ। ਥੋੜ੍ਹੀਆਂ ਜਿਹੀਆਂ ਬੂੰਦਾਂ ਇਹਦੇ ਵਿੱਚ ਨਿੰਬੂ ਦੇ ਰਸ ਦੀਆਂ ਹੋਰ ਪਾ ਲਈਆਂ, ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਤੇ ਜਿਹੜੀ ਇਹ ਬਰਫੀ ਬਹੁਤ ਹੀ ਮਤਲਬ ਟੇਸਟੀ ਬਣ ਕੇ ਤਿਆਰ ਹੋਈ ਸੀ। ਇਹ ਮੈਨੂੰ ਕਹਿ ਰਹੇ ਸੀ ਇਹਦੇ ਵਿੱਚ ਖੁਸ਼ਬੂ ਨਹੀਂ ਆਊਗੀ ਨਿੰਬੂ ਦੀ, ਮਤਲਬ ਵੀ ਜੇਕਰ ਆਪਾਂ ਕਲਾਕੰਦ ਬਣਾਉਣੀ ਤਾਂ ਇਹਦੇ ਵਿੱਚ ਵੱਧ ਨਿੰਬੂ ਦੀ ਜ਼ਰੂਰਤ ਪੈਂਦੀ ਹੈ। ਮੈਂ ਕਿਹਾ ਨਹੀਂ ਨਹੀਂ ਜੀ, ਆਹ ਆਪਾਂ ਪਾਇਆ ਨਾ ਇਲਾਇਚੀ ਪਾਊਡਰ ਤੇ ਇਹਦਾ ਫਲੇਵਰ ਵਧੀਆ ਆਊਗਾ, ਪਰ ਇਹ ਥੋੜ੍ਹੀ ਜਿਹੀ ਦਾਣੇਦਾਰ ਜਿਹੀ ਹੋ ਗਈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਲੋ ਫਲੇਮ 'ਤੇ ਰੱਖ ਕੇ ਕਾਫੀ ਟਾਈਮ ਪਕਾ ਲਿਆ ਸੀਗਾ, ਤੇ ਜਿਹੜਾ ਇਹਦਾ ਪੇਸਟ ਆ ਉਹ ਵਧੀਆ ਬਣ ਕੇ ਗਾੜਾ ਹੋ ਗਿਆ ਸੀ। ਤਾਂ ਇੱਧਰ ਆਪਾਂ ਲੈ ਲਿਆ ਸੀ ਜੀ ਭਾਂਡਾ, ਤੇ ਇਹ 'ਤੇ ਆਪਾਂ ਬਟਰ ਪੇਪਰ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣਾ। ਜੇਕਰ ਬਟਰ ਪੇਪਰ ਨਾ ਹੋਵੇ ਤਾਂ ਆਪਾਂ ਕੋਈ ਵੀ ਭਾਂਡਾ ਲੈ ਕੇ ਦੇਸੀ ਘਿਓ ਨਾਲ ਚੰਗੀ ਤਰ੍ਹਾਂ ਗਰੀਸ ਕਰ ਲੈਣਾ, ਚੰਗੀ ਤਰ੍ਹਾਂ ਲਗਾ ਲੈਣਾ ਗਾ। ਤੇ ਉਸ ਤੋਂ ਬਾਅਦ ਜਿਹੜਾ ਵੀ ਆਪਣਾ ਜਿਹੜਾ ਪੇਸਟ ਹੈ, ਉਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਗਾ। ਇਹ ਮਤਲਬ ਇੱਕ ਖੋਏ ਦੀ ਤਰ੍ਹਾਂ ਬਣ ਕੇ ਤਿਆਰ ਹੋਇਆ ਸੀਗਾ, ਬਹੁਤ ਹੀ ਟੇਸਟੀ ਬਣਿਆ ਸੀਗਾ। ਤੇ ਇਹਨਾਂ ਸਾਰੀਆਂ ਮਤਲਬ ਜਿਹੜਾ ਸਾਰਾ ਪੇਸਟ ਸੀਗਾ, ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਭਰ ਲੈਣਾ ਗਾ। ਇਹ ਥੋੜ੍ਹਾ ਜਿਹਾ ਗਰਮ ਸੀਗਾ, ਹੱਥਾਂ ਨਾਲ ਤਾਂ ਲੈ ਨਹੀਂ ਰਿਹਾ ਸੀ। ਇਹਨਾਂ ਨੇ ਮੈਨੂੰ ਚਮਚਾ ਫੜਾਇਆ ਤੇ ਮੈਂ ਚਮਚੇ ਨਾਲ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਭਰ ਲਿਆ ਸੀ ਤੇ ਉਸ ਤੋਂ ਬਾਅਦ ਚਮਚੇ ਨਾਲ ਹੀ ਸੈੱਟ ਕਰ ਲਿਆ ਸੀਗਾ, ਕਿਉਂਕਿ ਹੱਥ ਮੱਚ ਸਕਦਾ ਸੀਗਾ। ਥੋੜ੍ਹੇ ਜਿਹੇ ਟਾਈਮ ਬਾਅਦ ਜਦੋਂ ਠੰਡਾ ਜਿਹਾ ਹੋ ਗਿਆ, ਫਿਰ ਮੈਂ ਹੱਥ ਨਾਲ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਵਾਂਗੇ ਜੀ ਕੋਈ ਵੀ ਡਰਾਈ ਫਰੂਟ। ਤੇ ਇੱਧਰ ਆਪਾਂ ਲਿਆ ਸੀ ਜੀ ਚਮਚੇ, ਚਮਚੇ ਥੋੜ੍ਹਾ ਜਿਹਾ ਘਿਓ ਲਾ ਲਿਆ ਸੀਗਾ, ਮੈਂ ਹੱਥਾਂ ਨਾਲ ਇਹਦੇ ਨਿਸ਼ਾਨ ਜਿਹੇ ਪੈ ਰਹੇ ਸੀਗੇ। ਤੇ ਇਹਨੂੰ ਆਪਾਂ ਚਮਚੇ ਨਾਲ ਚੰਗੀ ਤਰ੍ਹਾਂ ਮਤਲਬ ਵੀ ਜਿੱਥੋਂ ਵੀ ਉੱਚਾ ਨੀਵਾਂ ਸੀਗਾ, ਉੱਥੋਂ ਪ੍ਰੋਪਰ ਢੰਗ ਨਾਲ ਇਹਨੂੰ ਸੈੱਟ ਕਰ ਲਿਆ ਸੀ। ਤਾਂ ਇੱਧਰ ਆਪਾਂ ਲੈ ਕੇ ਜੀ ਇਹਨੂੰ ਚੰਗੀ ਤਰ੍ਹਾਂ ਡਰਾਈ ਫਰੂਟ ਪਾ ਕੇ ਤੇ ਇਹਦੇ ਉੱਤੇ ਚੰਗੀ ਤਰ੍ਹਾਂ ਆਪਾਂ ਲਗਾ ਤੇ ਸੀ। ਡਰਾਈ ਫਰੂਟ ਆਪਾਂ ਕੋਈ ਵੀ ਲਗਾ ਸਕਦੇ ਹੈਗੇ। ਤੇ ਹੁਣ ਆਪਾਂ ਇਹਨੂੰ 5 ਕੁ ਮਿੰਟ ਠੰਡਾ ਹੋਣ ਵਾਸਤੇ ਰੱਖਾਂਗੇ, ਤਾਂ ਜੋ ਵਧੀਆ ਜਿਹੜੀਆਂ ਟਿੱਕੀਆਂ ਨੇਗੀਆਂ ਜਿਹੜੀਆਂ ਵਧੀਆ ਬਣ ਕੇ ਕੱਟ ਕੇ ਤਿਆਰ ਹੋ ਜਾਣ। ਤੇ ਆਸੇ ਪਾਸੇ ਤੋਂ ਆਪਾਂ ਕੱਟ ਕੇ ਤੇ ਜਿਹੜੀਆਂ ਇਹਦੀਆਂ ਟਿੱਕੀਆਂ ਸੀਗੀਆਂ, ਉਹ ਆਪਾਂ ਕੱਟਣੀਆਂ ਸਟਾਰਟ ਕਰਤੀਆਂ ਸੀਗੀਆਂ। ਸੋ ਇਹ ਆਪਾਂ ਥੋੜ੍ਹੇ ਜਿਹੇ ਟਾਈਮ 'ਚ ਹੀ, ਜੇਕਰ ਮਤਲਬ ਆਪਾਂ ਨੂੰ ਜ਼ਿਆਦਾ ਕਾਹਲੀ ਹੋਵੇ, ਕਿਸੇ ਨੇ ਆਉਣਾ ਹੋਵੇ ਜਾਂ ਆਪਾਂ ਨੂੰ ਮਤਲਬ ਮਨ ਕਰੇ ਬਰਫੀ ਖਾਣ ਦਾ, ਤੇ ਇਹ ਆਪਾਂ ਥੋੜ੍ਹੇ ਟਾਈਮ 'ਚ ਹੀ ਬਣਾ ਸਕਦੇ ਹਾਂ, ਜੇਕਰ ਮਿਲਕ ਪਾਊਡਰ ਆਪਣੇ ਘਰ ਵਿੱਚ ਪਿਆ ਹੋਵੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟਣੇ ਸਟਾਰਟ ਕਰਤੇ ਸੀਗੇ। ਤੇ ਇਹ ਮੈਂ ਕਰਦੀ ਕਰਦੀ ਕਹਿ ਰਹੀ ਸੀਗੀ, ਮੈਂ ਕਿਹਾ ਉਹ ਜੀ ਆਪਾਂ ਬਟਰ ਪੇਪਰ 'ਤੇ ਤਾਂ ਥੋੜ੍ਹਾ ਜਿਹਾ ਘਿਓ ਲਗਾਈ ਨਹੀਂ, ਪਰ ਇਹ ਵਧੀਆ ਆਸਾਨੀ ਨਾਲ ਹੀ ਜਿਹੜੀਆਂ ਸਾਰੀਆਂ ਪਿੰਨੀਆਂ ਟਿੱਕੀਆਂ ਸੀਗੀਆਂ, ਉਹ ਵਧੀਆ ਬਾਹਰ ਨਿਕਲ ਗਈਆਂ ਸੀਗੀਆਂ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਸੀ ਜੀ। ਥੋੜ੍ਹੇ ਟਾਈਮ 'ਚ ਬਣ ਜਾਂਦੀ ਹੈ। ਤੇ ਉਸ ਤੋਂ ਬਾਅਦ ਮੈਂ ਕਿਹਾ ਜਦੋਂ ਥੋੜ੍ਹੀਆਂ ਜਿਹੀਆਂ ਵੱਡੀਆਂ ਨੇ, ਚਾਰ ਚਾਰ ਪੀਸ ਕਰ ਲੈਂਦੇ ਹੈਗੇ। ਸੋ ਇੱਕ ਦੇ ਆਪਾਂ ਦੋ ਦੋ ਪੀਸ ਕਰਕੇ ਵਧੀਆ ਮਤਲਬ ਜਿਹੜੀ ਬਰਫੀ ਆ ਉਹ ਬਣ ਕੇ ਤਿਆਰ ਹੋ ਗਈ ਸੀ। ਸੋ ਵੀਡੀਓ ਵਧੀਆ ਲੱਗੀ, ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।